ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਵੀ Dev Nursery Jalalabad ਪੇਜ ਦੇ ਨਾਲ ਜੁੜੇ ਹੋ, ਬਹੁਤ ਬਹੁਤ ਧੰਨਵਾਦ। ਤੇ ਅੱਜ ਬੜੀ ਖੁਸ਼ੀ ਵਾਲੀ ਗੱਲ ਹੈ, ਸਾਡੇ ਵੀਰ ਜੱਜ ਜੀ, ਜੱਜ ਜੀ ਭੱਠੇ ਵਾਲੇ, ਤੇ ਪਿੰਡ ਇਹਨਾਂ ਦਾ ਰੁਕਣਾ ਜੀ, ਅੱਜ ਆਏ ਨੇ। ਇਹਨਾਂ ਦਾ ਆਪਾਂ ਬਾਗ ਲਾਇਆ ਪਿੱਛੇ 2-2.5 ਕਨਾਲਾਂ 'ਚ। ਤੇ ਅੱਜ ਇਹ ਦਵਾਈ ਨਹੀਂ ਕਹੂੰਗਾ ਮੈਂ, ਪੰਜੀਰੀ ਲੈਣ ਆਇਆ ਆਪਣੇ ਕੋਲੋਂ, ਜਿਹੜੀ ਸਰਦੀਆਂ ਦੀ ਪੰਜੀਰੀ ਬਣਾਈ ਆਪਾਂ, ਜਿਹਦੇ ਨਾਲ ਬੂਟੇ ਵਧੀਆ ਹੈਲਦੀ ਰਹਿਣਗੇ। ਤੇ ਬਾਕੀ ਬੂਟੇ ਵਧੀਆ ਚੱਲ ਰਹੇ, ਅੱਜ ਹੋਰ ਬੂਟੇ ਵੀ ਲੈ ਕੇ ਚੱਲੇ ਆ। ਮੈਂ ਤਾਂ ਕਹਿੰਦਾ ਵੀ ਜਦੋਂ ਮਰਜ਼ੀ ਤੁਸੀਂ ਬੂਟਾ ਲਾ ਦਿਓਗੇ ਨਾ, ਭਾਵੇਂ ਸਰਦੀ ਗਰਮੀ ਹੈ, ਜੜ੍ਹ ਕਦੇ ਵੀ ਨਹੀਂ ਖਰਾਬ ਹੁੰਦੀ, ਜੜ੍ਹ ਚੱਲਦੀ ਰਹਿੰਦੀ ਹੈ। ਸੋ ਬੂਟੇ ਜਿਨ੍ਹਾਂ ਨੇ ਲਾਉਣੇ, ਹੁਣ ਝੋਨਾ ਵੱਢ ਕੇ ਬੂਟੇ ਲੱਗਣੇ ਆ, ਜਿਹੜੇ ਬਾਗ ਦੇ ਬੂਟੇ ਬੁੱਕ ਉਹ ਵੀ ਲੱਗਣੇ ਹੀ ਆ ਹੁਣ। ਔਰ ਜਿਹੜਾ ਬਾਹਰ ਪਿਆ ਰਿਹਾ ਬੂਟਾ, ਉਹ ਕੋਰੇ ਨਾਲ ਉਹਦੀ ਜੜ੍ਹ ਖਰਾਬ ਹੋ ਸਕਦੀ ਹੈ, ਪਰ ਜਿਹੜਾ ਧਰਤੀ 'ਚ ਲੱਗ ਗਿਆ ਬੂਟਾ, ਉਹ ਕਦੇ ਨਹੀਂ ਖਰਾਬ ਹੋਊਗਾ। ਸੋ ਤੁਸੀਂ ਹੁਣ ਵੀ ਬੂਟੇ ਲਾ ਸਕਦੇ ਹੋ। ਔਰ ਵੀਰ ਜੀ ਨੂੰ ਲੈ ਚੱਲੇ ਨੇ, ਬਾਕੀ ਇਹਨਾਂ ਨਾਲ ਗੱਲਬਾਤ ਕਰਦੇ ਆ ਕਿ ਜਿਹੜੇ ਪਹਿਲਾਂ ਵਾਲੇ ਬੂਟੇ ਕਿਵੇਂ ਚੱਲ ਰਹੇ ਨੇ ਤੇ ਕਿਵੇਂ ਤੇ ਤੁਹਾਨੂੰ ਜਾਣਕਾਰੀ ਲੱਗਦੀ ਹੈ ਜਾਂ ਇਹ ਜਿਹੜੀ ਆਪਣੀ ਸਲਾਹ ਨਾਲ ਚੱਲ ਰਹੇ ਨੇ। ਤੁਹਾਡਾ ਮੋਸਟ welcome ਜੀ, ਜੱਜ ਜੀ, ਤੁਸੀਂ ਪਹੁੰਚੇ ਹੋ। ਤੇ ਦੱਸਿਓ ਮਾੜਾ ਕਸਟਮਰ ਨੂੰ।
ਦੇਖੋ ਜੀ, ਜਿਹੜਾ ਅਸੀਂ ਬਾਗ ਲਾਇਆ 2 ਕਨਾਲਾਂ 'ਚ, ਨੀਅਰ ਅਬਾਊਟ 50-60 ਬੂਟਾ ਹੈਗਾ ਜੀ।
ਜੀ ਜੀ। ਜੀ ਜੀ ਜੀ।
ਤੇ ਤੁਹਾਡੀ ਗਾਈਡੈਂਸ ਨਾਲ ਚੱਲ ਰਹੇ ਆ ਤੇ ਬਹੁਤ ਵਧੀਆ ਬੂਟੇ ਖੜੇ ਆ, ਜਿਨ੍ਹਾਂ 'ਚ ਕੁਝ ਬੂਟਿਆਂ ਨੂੰ ਫਰੂਟ ਵੀ ਆ ਚੁੱਕੇ ਆ ਤੇ ਕੁਝ ਫਰੂਟ ਦੇ ਨੇੜੇ ਨੇ, ਜਿਹੜੇ ਅਗਲੇ ਸਾਲ ਤੱਕ ਚੱਲ ਜਾਣਗੇ।
ਓਕੇ।
ਬਾਕੀ ਕੋਸ਼ਿਸ਼ ਕਰੀਦੀ ਹੈ, ਕਿਤੇ ਕਿਤੇ ਸਾਡੇ ਤੋਂ ਵੀ ਅਣਗਹਿਲੀ ਹੋ ਜਾਂਦੀ ਹੈ, ਪਰ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਤੁਹਾਡੀ ਗਾਈਡੈਂਸ ਨਾਲ, ਜਿਸ ਤਰ੍ਹਾਂ ਤੁਸੀਂ ਦੱਸਦੇ ਹੋ ਵੀ ਆਹ ਖਾਦ ਪਾ ਦਿਓ, ਆਹ ਚੀਜ਼ ਪਾ ਦਿਓ।
ਜੀ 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 ਜੀ।
ਤੇ ਉਸ ਤਰੀਕੇ ਚੱਲ ਰਹੇ ਹਾਂ ਤੇ ਵਧੀਆ ਕੁਝ ਫਰੂਟ ਲੱਗ ਰਹੇ ਨੇ ਕੁਝ।
ਆਪਣੇ ਮੇਰੇ ਖਿਆਲ ਨਾਲ ਲਗਭਗ 100 ਕੁ ਬੂਟੇ ਦੇ ਨੇੜੇ ਨੇੜੇ ਗਏ ਸਾਰੇ, ਹਨਾ?
ਹਾਂ, ਨੇੜੇ ਤੇੜੇ ਆ ਜੀ।
ਕਿੰਨੇ ਕੁ ਬੂਟੇ ਆਪਣੇ ਵਿੱਚੋਂ ਮਰੇ ਆ ਉਹਨਾਂ ਦੇ?
ਦੇਖੋ, ਜਿਹੜੇ ਕੁਝ ਤਾਂ ਸਾਡੀ ਅਣਗਹਿਲੀ ਨਾਲ ਮਰ ਗਏ ਜਿਵੇਂ, ਜਾਂ ਕਈ ਪਾਣੀ ਵੱਧ ਘੱਟ ਹੋ ਜਾਂਦਾ ਹੈ।
ਜੀ ਜੀ। ਪਾਣੀ ਪੂਣੀ ਵੱਧ ਘੱਟ ਹੋ ਗਿਆ।
ਤੇ ਕੁਝ ਮੇਰੇ ਹਿਸਾਬ ਨਾਲ 100 ਬੂਟੇ ਚੋਂ ਜਿਹੜੇ 10 ਬੂਟੇ, 8-10 ਬੂਟੇ ਵੱਧ ਤੋਂ ਵੱਧ ਜਿਹੜੇ 10% ਜਿਹੜੀ ਪੇਸ਼ਵਾਈ ਹੋਏਗੀ ਜਿਨ੍ਹਾਂ ਦੀ,
ਜਿਹਦੇ ਵਿੱਚ ਕੁਝ ਜਿਹੜੇ ਪਾਸੇ ਆਪਣਾ ਪਾਣੀ ਖੜਦਾ, ਉਸ ਪਾਸੇ ਮਰੇ ਜ਼ਿਆਦਾ ਨਾ।
ਉਹਦੀ ਵੀ ਦਿੱਕਤ, ਹਾਂਜੀ, ਹਾਂਜੀ। ਤੇ ਕੁਝ ਕਈ ਬੂਟੇ ਇਹ ਵੀ ਸੀ ਜਿਹੜੇ ਆਪਾਂ ਥੋੜੇ ਸਰਦੀ ਘੱਟ ਨਹੀਂ ਉਹਨਾਂ ਨੂੰ ਕਵਰ ਕੀਤਾ ਹੋਇਆ ਸੀਗਾ।
ਜੀ, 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 ਮੈਂ ਸਮਝ ਠੀਕ, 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 ਠੀਕ।
ਤੇ ਬਾਕੀ ਵਧੀਆ ਜਿਹੜੇ ਅਮਰੂਦ ਹੈ, ਜਿਹੜਾ ਆਪਣੀ ਧਰਤੀ ਮੇਨ ਮੰਨਦੀ ਬਹੁਤ ਜ਼ਿਆਦਾ, ਬੇਰੀ ਹੈ, ਤੇ ਅੰਜੀਰ ਹੈ, ਤੇ ਕਿੰਨੂ ਵੀ ਲੱਗ ਰਿਹਾ, ਸੰਤਰੇ ਵੀ ਬਹੁਤ ਸੋਹਣੇ ਬੂਟੇ ਖੜੇ ਆ, ਪਰ ਅਜੇ ਉਹਨਾਂ ਨੂੰ ਫਰੂਟਿੰਗ ਨਹੀਂ ਆਈ।
ਜੀ, ਜੀ।
ਬੂਟੇ ਪੂਰੇ ਹਰੇ ਭਰੇ ਆ, ਸ਼ਾਇਦ ਇਸ ਵਾਰ ਫਰੂਟਿੰਗ ਆ ਜਾਏਗੀ ਉਹਨਾਂ ਦੀ।
ਸੋ ਇਸ ਕਰਕੇ ਜਾਣਕਾਰੀ ਜਿਹੜੀ ਹੈ ਉਹ ਹੋਣੀ ਬਹੁਤ ਜ਼ਰੂਰੀ ਹੈ।
ਹਾਂਜੀ, ਜਿਹੜੀ ਜਾਣਕਾਰੀ ਮੇਨ ਤਾਂ ਸਭ ਤੋਂ ਵੱਡੀ ਚੀਜ਼ ਹੈ, ਜਿਹੜੀ ਤੁਹਾਨੂੰ ਬੂਟੇ ਬਾਰੇ। ਹੁਣ ਅਸੀਂ ਹੁਣ ਵੀ ਉਹਦੇ ਤੇ ਆਪਾਂ ਪਰਾਲੀ ਪਾ ਕੇ ਡ੍ਰਿਪ ਸਿਸਟਮ ਲਾਤਾ ਹੁੰਦਾ।
ਹਾਂ, ਉਹ
ਬੜਾ ਵਧੀਆ ਸਿਸਟਮ, ਤੁਸੀਂ ਜਿਵੇਂ ਕਿਹਾ ਸੀ ਡ੍ਰਿਪ ਲਾ ਦਿਓ। ਹਾਂ, ਹਾਂ। ਮੈਨੂੰ ਲੱਗਦਾ 1000 ਲੀਟਰ ਪਾਣੀ ਨਾਲ ਜਿੱਥੇ 2-3 ਦਿਨ ਸਾਨੂੰ 2 ਕਨਾਲਾਂ ਦੇ ਵਿੱਚ ਪਾਣੀ ਛੱਡਣਾ ਪੈਂਦਾ ਸੀ ਮੋਚੀ ਮੋਟਰ ਲਾ ਕੇ, ਫਿਰ ਕਿਤੇ ਵੱਧ ਭਰ ਜਾਂਦਾ ਸੀ, ਕਿਤੇ ਘੱਟ।
ਉਹ ਖਰਾਬ, ਬੂਟੇ ਤਾਂ ਹੀ ਮਰਦੇ ਆ।
ਉਹ ਵੀ ਨੁਕਸਾਨ ਹੁੰਦਾ ਸੀਗਾ। ਹਾਂ, ਹੁਣ ਜਿਹੜਾ ਹੈ ਉਹਦੇ ਤੇ ਪਰਾਲੀ ਪਾਤੀ ਹੈ ਸਾਰੇ ਖੇਤ 'ਚ, ਇੱਕ ਤਾਂ ਗੰਦ ਨਦੀਨ ਨਹੀਂ ਹੋਣਗੇ, ਤੇ ਦੂਸਰਾ ਜਿਹੜਾ ਡ੍ਰਿਪ ਸਿਸਟਮ ਨਾਲ ਪਾਣੀ ਲਾਈਦਾ ਹਫਤੇ ਦਾ, ਮੈਨੂੰ ਲੱਗਦਾ ਹੁਣ ਹਫਤੇ ਬਾਅਦ ਵੀ ਨਹੀਂ ਜ਼ਰੂਰਤ ਪੈਣੀ ਜਿਸ ਤਰ੍ਹਾਂ।
ਆਪਣਾ ਉਹ ਜਿਹੜਾ ਬੰਦਾ ਮੈਂ ਭੇਜਿਆ, ਉਹ ਹੀ ਲਾ ਗਿਆ ਮੁਕਤਸਰ ਵਾਲਾ?
ਹਾਂ, ਮੁਕਤਸਰ ਵਾਲਾ।
ਕਿੰਨੇ ਪੈਸੇ ਲੈ ਗਿਆ ਉਹ 2 ਕਨਾਲਾਂ ਦੇ?
ਉਹ 2 ਕਨਾਲਾਂ ਦਾ ਤੇ ਨਾਲ ਘਰ ਵੀ ਵਿੱਚ ਆਪਣਾ, ਮਤਲਬ ਕਿ ਕਮ ਸੇ ਕਮ 2 ਕਿੱਲੇ ਲੰਬੀ ਪਾਈਪ ਪਾਈ ਹੈ, ਜਿਹੜੇ ਆਪਾਂ ਸਜਾਵਟੀ ਬੂਟੇ ਲਾਏ ਆ ਜਿਹੜੇ ਘਰ ਦੇ ਵਿੱਚ, ਤੇ ਉਹ 10 ਕੁ ਹਜ਼ਾਰ ਰੁਪਈਆ ਉਹ ਲੈ ਕੇ ਗਿਆ ਜੀ।
2 ਕਨਾਲਾਂ ਬਾਗ ਵਿੱਚ ਵੀ ਡ੍ਰਿਪ ਸਿਸਟਮ ਲੱਗ ਗਿਆ ਤੇ ਨਾਲ ਜਿਹੜਾ ਇਹਨਾਂ ਦਾ ਡੈਕੋਰੇਸ਼ਨ ਪਲਾਂਟ ਲੱਗਿਆ ਹੈ, 2 ਕਿੱਲੇ ਸੜਕ ਜਾਂਦੀ ਹੈ, ਉਹ ਵੀ ਕਵਰ ਹੋ ਗਏ। ਔਰ 10,000 ਦੇ ਵਿੱਚ ਪਾਣੀ ਕਿੰਨਾ ਬਚੂਗਾ ਸਾਰੀ ਉਮਰ ਵਾਸਤੇ।
ਸੁੱਖ ਹੈ ਜੀ ਪੂਰਾ।
ਔਰ ਇੱਕ ਜਿਹੜਾ ਡ੍ਰਿਪ ਸਿਸਟਮ ਹੈ, ਤੁਹਾਨੂੰ ਮੈਂ ਆਪਣੀ ਵੀਡੀਓ ਦਿਖਾਉਣਾ, ਜਿਹੜੇ ਮੇਰੇ ਬੂਟੇ ਲੱਗੇ ਆ, ਪਹਿਲਾਂ ਮੈਂ ਲਵਾਇਆ ਸੀਗਾ। ਇੱਕ ਮੋਟਰ ਨਾਲ ਖੁੱਲ੍ਹਾ ਪਾਣੀ ਲਾ ਦੇਣਾ ਔਰ ਬੂਟੇ ਮਤਲਬ ਕਿ ਕਈ ਵਾਰ ਉੱਤੋਂ ਬਾਰਿਸ਼ ਵੀ ਹੋ ਜਾਂਦੀ, ਜਾਂ ਦੁਬਾਰਾ ਲੱਗ ਗਿਆ, ਮਰਦੇ ਆ।
ਪਾਣੀ ਦੀ ਵੀ ਬਚਤ ਹੈ, ਬਿਜਲੀ ਦੀ ਵੀ ਕਿੰਨੀ ਬਚਤ ਹੈ। ਹਾਂ। ਕਿੱਥੇ 2 ਦਿਨ ਮੋਟਰ, ਮੱਛੀ ਮੋਟਰ ਚਲਾ ਲੈਣੀ ਤੁਸੀਂ, ਭਾਵੇਂ ਇੱਕ ਦੀ ਸੀ। ਤੇ ਅੱਜ ਪਾਣੀ ਦੀ ਸਭ ਤੋਂ ਵੱਡੀ ਜਿਹੜੀ ਵਡਮੁੱਲੀ ਬਚਤ ਹੈ, ਉਹ ਪਾਣੀ ਦੀ ਹੈ।
ਇੱਕ ਹੋਰ ਗੱਲ, ਇੱਕ ਆਪਾਂ ਯਕਦਮ ਪਾਣੀ ਲਾ ਤਾ ਬੂਟੇ ਨੂੰ, ਇੱਕ ਨੇ ਤੁਪਕਾ ਤੁਪਕਾ ਕਰਕੇ ਪੂਰੀ ਰਾਤ ਚੱਲਣਾ ਉਹਦੇ।
ਬਿਲਕੁਲ, ਬਿਲਕੁਲ।
ਜੜ੍ਹਾਂ 'ਚ। ਔਰ ਨਾ ਤਾਂ ਉਹਨੂੰ ਜਿਹੜੀ ਉਹ ਜ਼ਿਆਦਾ ਪਾਣੀ ਮੁੱਢ 'ਚ ਖੜਦਾ ਤਾਂ ਹੈ ਹੀ ਨਹੀਂ ਪਾਣੀ।
ਨਾ, ਨਾ, ਬਿਲਕੁਲ ਨਹੀਂ ਜੀ, ਉਹ
ਸਿਰਫ, ਹਾਂ, ਸਲਾਬ ਨਾਲ ਪੈਣਾ। ਚਲੋ, ਉਹ ਵੀ ਤੁਸੀਂ ਲਾਓ, ਜੇ ਆਪਾਂ ਘਰ 'ਚ ਘੱਟ ਬੂਟੇ ਵੀ ਲਾਇਆ ਤਾਂ ਉਹ ਤਾਂ ਤੁਹਾਡੀ ਉਸੇ ਟੈਂਕੀ ਨਾਲ ਅਟੈਚ ਹੋ ਜਾਣਾ।
ਹਾਂ, ਟੈਂਕੀ ਨਾਲ, ਅਸੀਂ ਵੀ ਘਰ ਵਾਲੀ ਟੈਂਕੀ ਨਾਲ ਹੀ ਕਰ ਰੱਖਿਆ ਜੀ ਅਟੈਚ, 1500 ਲੀਟਰ ਵਾਲੀ ਟੈਂਕੀ ਹੈ, ਉਹ ਸਾਰੀ ਰਾਤ 'ਚ ਵਧੀਆ ਹੋ ਜਾਂਦੀ ਹੈ।
ਬਾਕੀ ਕੁਆਲਿਟੀ ਦੇਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਹੁਣ ਸੀਤਾਫਲ ਤੁਹਾਨੂੰ ਦਿਖਾ ਦਈਏ ਜੱਜ ਜੀ, ਤੁਸੀਂ ਕਹਿੰਦੇ ਵੀ ਇੱਥੇ ਲੱਗੂ ਕਿ ਨਾ, ਬੂਟਾ ਤੁਹਾਡੇ ਵੀ ਗਿਆ ਹੋਇਆ। ਆਹ ਵੇਖੋ, ਸੀਤਾਫਲ ਤਾਂ ਚਲੋ ਇਹ ਮਸ਼ਹੂਰ ਬਹੁਤ ਕਰਤਾ ਸੀ ਰੂਸਾ ਕੈਪਟਨ ਨੇ। ਤੇ ਆਹ ਵੇਖੋ, ਲਛਮਣ ਫਲ ਵੀ ਲੱਗ ਗਿਆ ਜੀ। ਆਹ ਵੇਖੋ, ਆਹ ਲਛਮਣ ਫਲ ਆ ਜੀ।
ਵਾਹ ਜੀ ਵਾਹ।
ਹਾਂ, ਲਛਮਣ ਫਲ, ਰਾਮ ਫਲ, ਸੀਤਾ ਫਲ, ਇਹ ਆਪਣੇ ਕੋਲ ਸਾਰੇ ਬੂਟੇ ਆਲਰੇਡੀ ਇਹ ਆਪਣੇ ਕੋਲ ਹੈਗੇ ਆ। ਇਹ ਹੁਣ ਇਹ ਲੱਗਣਾ ਸ਼ੁਰੂ ਹੋਇਆ, ਇਹ ਪੂਰਾ ਸਾਈਜ਼ ਇਹਦਾ ਵੱਡਾ ਬਣ ਜਾਊਗਾ। ਤੇ ਨਿੰਬੂ ਤੁਸੀਂ ਦੇਖ ਸਕਦੇ ਹੋ ਜੱਜ ਜੀ, ਆਹ ਦਿਖਾਈਂ ਕਾਕੇ, ਆਹ ਦੇਖੋ, ਇੰਨਾ ਜ਼ਿਆਦਾ ਲੱਗ ਰਿਹਾ।
ਬਹੁਤ ਫਰੂਟ ਭਰਿਆ
ਹਾਂ, ਬਸ ਇਹ ਹਰੇਕ ਖੁਰਾਕ ਬਾਰੇ ਜ਼ਰੂਰੀ ਹੈ, ਕਿਉਂਕਿ ਆਪਣੇ ਕੋਲ ਨਹੀਂ ਵੀ ਉਹ ਮਾਲੀਆਂ ਵਾਂਗੂ ਰੱਤੀਆਂ ਖੱਟੀਆਂ ਪੁੜੀਆਂ ਜਿਹੀਆਂ ਨਾ, ਵਿੱਚ ਕੇਰੀ ਪਾ ਕੇ ਤੁਹਾਡੇ ਭੱਠੇ ਵੱਲ ਦੇਈ ਜਾਂਦੇ।
ਉਹਨਾਂ ਦਾ ਕਿਹੜਾ ਟਿਕਾਣਾ ਹੁੰਦਾ ਹੈ? ਹਾਂ। ਅੱਜ ਆਏ, ਕੱਲ੍ਹ ਨਾ ਆਏ, ਤੁਸੀਂ ਕਿੱਥੇ ਭੱਜੋਗੇ? ਲੋਕਲ ਬੈਠੇ ਹੋ।
ਬਿਲਕੁਲ।
ਜਾਣੇ ਪਛਾਣੇ ਚਿਹਰੇ ਹੋਏ ਤਾਂ ਹੈ ਨਹੀਂ ਹੁਣ।
ਤੇ ਤੁਸੀਂ ਇੱਕ ਇਹ ਜਿਹੜੀ ਹੁਣ ਅਸੀਂ ਐਂ ਕਹਾਂਗੇ ਪੰਜੀਰੀ ਤਿਆਰ ਕੀਤੀ ਹੈ, ਜਿਵੇਂ ਬੰਦਾ ਖਾਂਦਾ ਨਾ ਜੀ, ਉਹ ਠੰਡ ਨਹੀਂ ਲੱਗਦੀ ਫਿਰ। ਇਹ ਬੂਟੇ ਦੇ ਵਾਸਤੇ ਵੀ ਬੜੀ ਤਾਕਤ ਵਾਲੀ ਚੀਜ਼ ਹੈ। ਤੁਹਾਡਾ ਮੈਂ ਕਹਿੰਦਾ ਵੀ ਜਿਹੜੇ ਬੰਦੇ ਹੁਣ ਦਵਾਈ ਪਾ ਕੇ ਜੜ੍ਹਾਂ 'ਚ, ਜਦੋਂ ਜਨਵਰੀ ਫਰਵਰੀ 'ਚ ਨਾਲੇ ਤਾਂ ਫੁਟਾਰਾ ਵੇਖਿਓ ਜੇ, ਨਾਲੇ ਉਹਦਾ ਫਰੂਟ ਵੇਖੋ ਕਿੰਨਾ ਜ਼ਬਰਦਸਤ ਲੱਗਦਾ, ਕਿਉਂਕਿ ਜੇ ਬੂਟੇ 'ਚ ਜਾਨ ਹੋਊਗੀ ਨਾ ਤੇ ਜ਼ਬਰਦਸਤ ਫੁਟਾਰਾ ਚੱਕਦਾ ਤੇ ਨਾਲ ਫਰੂਟ ਵੀ ਬਹੁਤ ਲੱਗਦਾ। ਸੋ ਤੁਸੀਂ ਆਏ ਹੋ, ਚਲੋ ਹੁਣ ਮੈਂ ਵਾਰੀ ਤੇ ਨਹੀਂ ਦੱਸ ਸਕਦਾ ਕਿਉਂਕਿ ਤੁਸੀਂ ਪਤਾ ਇੰਨੇ ਬੂਟੇ ਲੈ ਕੇ ਵਾਰ-ਵਾਰ ਆਉਂਦੇ ਰਹਿੰਦੇ ਇੱਥੇ। ਤੇ ਇਹਨਾਂ ਦੇ ਆਹ ਵੇਖੋ ਸਜਾਵਟੀ ਬੂਟੇ ਲੱਗੇ ਪਏ ਆ। ਔਰ ਇਹ ਵੀ ਸੁਣ ਲਓ ਹੁਣ, ਇਹਨੂੰ ਮਹੀਨਾ ਹੋ ਗਿਆ ਲੱਗਿਆਂ ਨੂੰ, ਆਹ ਦੇਖੋ ਹੁਣ ਚੱਲ ਗਏ ਬੂਟੇ, ਹੁਣ ਦਿਆਂਗੇ ਇਹਨਾਂ ਨੂੰ। ਔਰ ਇਹਦੀ ਪੂਰੀ ਸਾਂਭ ਕੀਤੀ ਹੈ, ਬੂਟੇ ਬਿਲਕੁਲ ਐਨ ਰੈਡੀ ਤਿਆਰ ਹੈ। ਇੱਧਰ ਆਹ ਲਵਲੀਨਾ ਪਾਮ ਪਿਆ, ਇਹ ਵੀ ਪੂਰਾ ਰੈਡੀ ਆ, ਵੇਖੋ ਇਹ ਵੀ ਚੱਲ ਗਿਆ ਬੂਟਾ। ਤੇ ਤੁਸੀਂ ਇਹ ਵੀ ਆਪਣੇ ਕੋਲ ਲੈ ਸਕਦੇ ਹੋ। ਬਾਕੀ ਆਓ ਵਿਜ਼ਿਟ ਕਰੋ, ਜਲਾਲਾਬਾਦ ਤੋਂ ਫਿਰੋਜ਼ਪੁਰ ਰੋਡ ਤੇ ਆਪਣੀ ਨਰਸਰੀ ਹੈ, ਤੁਸੀਂ ਵਿਜ਼ਿਟ ਕਰੋ, ਤੁਹਾਨੂੰ ਵਧੀਆ ਲੱਗੂਗਾ। ਫਰੂਟ ਪਲਾਂਟ, ਇਨਡੋਰ, ਆਊਟਡੋਰ, ਸਾਰੇ ਗਮਲੇ ਵਗੈਰਾ ਆਪਣੇ ਕੋਲ ਸਾਰੇ ਹੁੰਦੇ ਆ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੱਜ ਜੀ।
ਧੰਨਵਾਦ ਜੀ।
ਤੇ ਵੇਖਣ ਵਾਲੇ ਸਰੋਤਿਆਂ, ਜਿਹੜਾ ਤਕਰੀਬਨ 60,000 ਬੰਦਾ ਆਪਣੇ ਨਾਲ ਜੁੜਿਆ ਹੈ, ਤੇ ਇਹ ਤੁਹਾਡੀਆਂ ਬਲੈਸਿੰਗ ਨੇ, ਤੁਸੀਂ ਸਾਡੇ ਨਾਲ ਸਾਨੂੰ ਇੰਨਾ ਐਪਰੀਸ਼ੀਏਟ ਕਰਦੇ ਹੋ, ਕਿਉਂਕਿ ਅਸੀਂ ਜੋ ਵਿਖਾਉਣਾ ਇੱਕ ਤਜਰਬਾ ਕਰਕੇ ਸੱਚ ਦੇ ਆਧਾਰ ਤੇ ਤੁਹਾਡੇ ਸਾਹਮਣੇ ਅਸੀਂ ਉਹ ਚੀਜ਼ ਲਿਆਉਂਦੇ ਹਾਂ। ਤੇ ਅੱਜ ਜੱਜ ਜੀ ਨਾਲ ਖੜ੍ਹੇ ਨੇ, ਤਾਂ ਉਹਦੇ ਪਿੱਛੇ ਵੀ ਕੋਈ ਸਾਡੀ ਕੋਈ ਰਿਸ਼ਤੇਦਾਰੀ ਨਹੀਂ, ਇੱਕ ਬੂਟਿਆਂ ਤੋਂ ਰਿਸ਼ਤੇਦਾਰੀ ਬਣ ਜਾਂਦੀ ਬੰਦੇ ਦੀ।
ਬਿਲਕੁਲ ਜੀ।
ਔਰ ਇਹ ਨਾ ਟੁੱਟਣ ਵਾਲੀ ਹੁੰਦੀ ਹੈ, ਕਿਉਂਕਿ ਇਹ ਹੁਣ ਅੱਗੇ ਹੁਣ ਹੋਰ ਬੂਟੇ ਵਧਾ ਰਿਹਾ ਉਹਨੂੰ, ਤੇ ਜੇ ਆਪਾਂ ਪਹਿਲਾਂ ਇਹਨਾਂ ਨੂੰ ਸਹੀ ਦਿੱਤੇ ਤਾਂ ਹੀ ਆਪਣੇ ਕੋਲ ਬੰਦਾ ਆ ਰਿਹਾ ਨਾ ਦੁਬਾਰਾ ਦੁਬਾਰਾ। ਸੋ ਇਸ ਕਰਕੇ ਤੁਹਾਡਾ ਬਹੁਤ ਬਹੁਤ ਧੰਨਵਾਦ। ਇਹੋ ਜਿਹੀ ਜਿਹੜੀ ਵੀਡੀਓ ਨਾ, ਉਹ ਤੁਸੀਂ ਸ਼ੇਅਰ ਕਰਿਆ ਕਰੋ ਅੱਗੇ, ਕਿਉਂਕਿ ਇਹਨਾਂ ਤੋਂ ਇੱਕ ਬੜਾ ਅੱਗੇ ਮੈਸੇਜ ਮਿਲਦਾ ਹੈ, ਕਿਉਂਕਿ ਆਪਾਂ 3 ਸਾਲ ਉਹਨੂੰ ਬੂਟੇ ਦੀ ਉਹਦੀ ਸੇਵਾ ਕਰਨੀ ਹੈ, ਤੇ ਜੇ ਬੂਟਾ ਹੀ ਡੱਗ ਨਿਕਲ ਗਿਆ, ਉੱਥੇ ਫਿਰ ਬੰਦਾ ਦੁੱਖ ਬਹੁਤ ਹੁੰਦਾ ਬੰਦੇ ਨੂੰ। ਸੋ ਇਸ ਕਰਕੇ ਅੱਜ ਤੱਕ ਕੋਈ ਏਦਾਂ ਦਾ ਬੂਟਾ ਨਹੀਂ ਨਿਕਲਿਆ ਵੀ ਦਿੱਤਾ ਆਪਾਂ ਬਦਾਮ ਹੋਵੇ ਤੇ ਲੱਗਣ ਉਹਨੂੰ ਆੜੂ ਵੀ ਨਾ, ਉਦੋਂ ਦੁੱਖ ਹੁੰਦਾ ਹੈ। ਸੋ ਜੇ ਆੜੂ ਦਿੱਤਾ ਤਾਂ ਆੜੂ ਲੱਗਣਗੇ, ਜੇ ਬਦਾਮ ਦਿੱਤਾ ਤਾਂ ਬਦਾਮ ਹੀ ਲੱਗਣਗੇ। ਸੋ ਬਹੁਤ ਬਹੁਤ ਮਿਹਰਬਾਨੀ, ਮਿਲਦੇ ਹਾਂ ਨਵੀਂ ਅਪਡੇਟ ਦੇ ਨਾਲ, ਤੁਸੀਂ ਜੁੜੇ ਰਹੋ Dev Nursery Jalalabad ਪੇਜ ਦੇ ਨਾਲ। ਧੰਨਵਾਦ।